Hani dos dos. Ne diyorlar? Ha ha ben dikram diyorlar dosu. Ben ne diyor diyorlar. O zaman benim mazara yapayım ki, bir neye gelirler. İşçiliğe, işçilik, işçilik. Çünkü benim sormak istediğim, benim sormak istediğim. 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 ਜਦੋਂ ਪਹਿਲਾਂ ਤੁਸੀਂ ਮੜਨਾ ਮਾਰਤਾ ਹੈ ਨਹੀਂ ਫੇਰ ਕੋਈ ਅਜੇ ਰਾਣਾ ਮਾਰਤਾ ਹੁਣ ਇਹ ਮਾਰਤਾ ਕੋਈ ਆਪ ਦੇ ਹਿਸਾਬ ਨਾਲ ਹੀ ਤੁਸੀਂ ਆਪ ਦੇ ਹੀ ਬੰਦੇ ਕਰੀ ਜਾਂਦੇ ਹੋ ਨਾ ਤੁਹਾਨੂੰ ਪਤਾ ਤੈਨੂੰ ਹਾਂ ਕਿ ਵੀ ਕੀ ਅੰਕਿਤ ਨੇ ਮਾਰਿਆ ਆਪ ਦੇ ਮੋਟੇ ਮੋਟੇ ਨਾਲ ਬਿੱਕੀ ਦੇ ਕੋਈਆਂ ਮਾਰੀਆਂ ਆਪ ਦੇ ਮੁੰਡੇ ਤੇ ਕੁਰਦਿਆਂ ਦੀ ਗੱਲ ਇਹ ਗੱਲ ਨਹੀਂ ਜੇ ਤੂੰ ਤੂੰ ਬੰਦਿਆਂ ਦੀ ਗੱਲ ਕਰ ਮੇਰੇ ਠੀਕ ਹੈ ਹਰ ਇੱਕ ਸੌਖੀ ਬਾਹਰ ਨਹੀਂ ਕਰੀ ਨਾ ਬੰਦਿਆਂ ਦੀ ਮੁਖਵਰਨੇ ਠੀਕ ਹੈ ਤੁਸੀਂ ਮਾਰੀ ਜਾਂਦੇ ਹੋ ਦੁਸ਼ਮਣ ਆਲੇ ਤੇ ਬੇਵਕੂਫੀਆਂ ਨੇ ਜਿਹੜਾ ਅੰਕੀ ਮਰਿਆ ਹਵਾ ਦੇ ਚੱਕ ਪਾ ਗਿਆ ਹੱਕ ਤਾਂ ਮਰਿਆ ਉਹ ਕੰਦ ਪਣਵਾੰਦਾ ਬਟਰਾ ਉਹ ਦਲੇਰ ਸੀ ਠੀਕ ਹੈ ਨਾ ਠੀਕ ਹੈ ਜੁਵਾਨਾਂ ਨਾਲ ਜੜੀ ਹੁੰਦੀ ਹੈ ਬਰਾੜ ਸਾਹਿਬ ਆਪਾਂ ਤੇਰੇ ਗੱਲੂ ਬੰਦੇ ਨੇ

ਕਿੰਨੇ ਜਾਖੜ ਨੇ ਤੇ ਕੁੱਤੀ ਨੇ ਮੁਖਬਰੀ ਨਹੀਂ ਕੀਤੀ ਤੁਹਾਨੂੰ ਅੱਜ ਇਹ ਪਤਾ ਤਾਂ ਨਹੀਂ ਕਿ ਇਹ ਜਲੇਰੇ ਵੀ ਸਾਡੇ ਮਤੇ ਨਜੀਦ ਤੱਕ ਚੱਗੇ ਆ ਗਏ ਤਾਂ ਜ਼ਰੂਰ ਹੈ ਕਿ ਪਤਾ ਨਹੀਂ ਕਿ ਅਸੀਂ ਨਹੀਂ ਕੀਤਾ ਤੂੰ ਵੀ ਕਹਿੰਦਾ ਸੀ ਨਾ ਵੀ ਮੈਂ ਸਾਡਾ ਕੋਈ ਰੋਲ ਨਹੀਂ ਤੋੜਾ ਹਾਲ ਸਾਡਾ ਨਰਿੰਦਰ ਨਰੂੰਗਾ ਆਜਾਣਾ ਹੈ ਤੁਹਾਡਾ ਨਿਵੇਸ਼ ਹੈ ਕਿਹਦਾ ਬੰਦਾ ਸੁਭਾਅ ਵੀ ਅਸੀਂ ਗੱਲ ਤਾਂ ਨਹੀਂ ਕਰਦੇ ਅੱਤਵਾਦੀ ਵਾਲੇ ਜਿੰਨੀ ਪੈਂਦੇ ਉਹ ਕਿਹੜੇ ਨੇ ਐ ਪ੍ਰਦੀਪ ਦਾ ਇਹ ਕੌਣ ਹੈ ਅੱਜ ਵੀ ਇੱਕ ਪ੍ਰਦੀਪ ਨਾਰਾ ਠੀਕ ਹੈ ਅੱਜ ਇਹ ਆ ਮਾਰਿਆ ਤੇ ਮਾਰ ਕੇ ਕੋਈ ਫੋਨ ਵੀ ਲਾਇਆ ਜਿਹੜੀ ਗੱਲ ਕੀਤੀ ਆ ਉਹਦੇ ਤੋਂ ਭੱਜੇ ਨਹੀਂ ਕਦੇ ਬਰਾੜ ਸਾਹਿਬ ਤੁਹਾਨੂੰ ਵੀ ਪਤਾ ਠੀਕ ਹੈ ਮੈਂ ਤੁਹਾਨੂੰ ਫੋਨ ਪਰ ਜਿਹੜਾ ਜਿਹੜਾ ਚਸਕਾ ਜਿਹੜੀ ਚਸਕੇ ਜਿਹੜਾ ਕੀਤੀ ਹੈ ਨਾ ਰਾਖੀ ਤੋਂ ਪੇਸ਼ ਕਰਵਾ ਕੇ ਆਪਦੇ ਕੋਲੇ ਜਿਹੜਾ ਰਮਾਦਾਨ ਦੇ ਸਪੈਸ਼ਲ ਨੂੰ ਤੁਸੀਂ ਟ੍ਰੀਟਮੈਂਟ ਦਿੱਤਾ ਉਹਦਾ ਧੰਨਵਾਦ ਕਰਦਾ ਮੇਰਾ ਫੋਟਾ ਚੰਗੀ ਬਣਾ ਗਾਈ ਕੋਈ ਮੇਰੇ ਸਾਡੇ ਲਈ ਤੂੰ ਵੀ ਉਹ ਜਾਂ ਉਹ ਵੀ ਹੋ ਜਾ ਜਿਹੜਾ ਗਲਤ ਕੰਮ ਕਰੂ ਉਹਨੂੰ ਬਿਲਕੁਲ ਬਖਸ਼ਣਾ ਨਹੀਂ ਐਸੀ ਹਾਲਾਤ ਨੂੰ ਨਵੀਂ ਜਾਣਦਾ ਮੇਰੀ ਗੱਲ ਸੁਆਪਦਾ ਕੰਮ ਅਸੀਂ ਬਿਲਕੁਲ ਸਹੀ ਕੰਮ ਕਰਦੇ ਨੌਕਰੀ ਦੇ ਮੁਤਾਬਕ ਕਰਦੇ ਆ ਪਾਈਸੇ ਸਾਲ ਹੋ ਗਏ ਹੁਣ ਕਹਿੰਦੇ ਮੈਡਮ ਕਰਾ ਰਹੀ ਹੈ ਸਾਡੇ ਨਾਲ ਰਿਸ਼ਤਾ ਕੀ ਅੱਜ ਰਾਤ ਵੀ ਦਿਖਾਵਾਂਗੇ ਇਹਨਾਂ ਨੂੰ ਕਿਹੜੇ ਵਾਰਾ ਤੇ ਉਹਨਾਂ ਨੂੰ ਸਪੈਸ਼ਲ ਟ੍ਰੀਟਮੈਂਟ ਕਿਉਂ ਦਿੱਤਾ ਤੁਸੀਂ ਰਮਾਨ ਚੋਂ ਉਹਨਾਂ ਨੂੰ ਕੋਈ ਕੁਸ਼ਤ ਨੂੰ ਅਸੀਂ ਕਦੇ ਨਹੀਂ ਦਿੰਦਾ ਰਿਕ ਨੂੰ ਜੁੱਤੀ ਮਾਰੀਦੀ ਆ ਉਹੀ ਥੋੜਿਆਂ ਵਾਲੇ ਨੇ ਮਾਰੀ ਉਹੀ ਉਹਨਾਂ ਦੇ ਸਾਡੇ ਲਈ ਸਭ ਰਾਹ ਕਰਦੇ ਨੇ ਕਿਹਨਾਂ ਪਰ ਦੇ ਦੇ ਆਹ ਗਲਤ ਕਹਿ ਲਿਆ ਨਹੀਂ ਕਿ ਤੁਸੀਂ ਇੱਕ ਵਾਰ ਫਿਰ ਮੁਖਬਰ ਹਿੰਦੂ ਉਹ ਤੁਹਾਡੇ ਆ ਕਦੀ ਜਵਾਬ ਦੀ ਹੈ ਸਾਡਾ ਤਾਂ ਸਾਡੇ ਆਪ ਦਾ ਜਦੋਂ ਹੋਊਗਾ ਤੇ ਕਰੋ ਗਲਤੀ ਤਾਂ ਅਸੀਂ ਬਿਲਕੁਲ ਨਹੀਂ ਬਖਸ਼ਾਂਗੇ ਕਿਹਨਾਂ ਅਸੀਂ ਰਾਤ ਨੂੰ ਇੱਥੇ ਆ ਕੇ ਨੰਬਰ ਵਿੱਚ ਰਾਤ ਨੂੰ ਬਹੁਤ ਫੋਨ ਆਈ ਜਾਂਦੇ ਰਿਆਂ ਆ ਮੈਂ ਕਰ ਰਹੇ ਸੀ ਮੈਂ ਕਰਾ ਨੰਬਰ ਆ ਮਸੂਮ ਜੀ ਮਾ ਆ ਵੀ ਇਹ ਕੰਮ ਕਰਿਆ ਨਾ ਕਰੀਏ ਠੀਕ ਹੈ ਨਾ ਇਹ ਤਾਂ ਉਲਟਾ ਮੈਂ ਤੈਨੂੰ ਤੇਰੀ ਯਾਦ ਕਰਾਈ ਤਾ ਉਹ ਬਤਾਈ ਜਿਹਨੇ ਕੰਮ ਨਹੀਂ ਕੀਤਾ ਕੁਛ ਨਹੀਂ ਦੀ ਆਰਦੀਪ ਆਲਾ ਫਿਰ ਆਰਪੀ ਜੀ ਸੁਨਰੇਸ਼ ਆ ਗਿਆ ਇਹ ਕੀ ਕੰਮ ਸੀਗੇ ਆਪਣੀ ਗੱਲ ਨਹੀਂ ਸੀ ਉਹ ਬਾਈ ਜੀ ਡੋਟੇ ਵਿਕਰਮ ਰਾੜ ਸਾਹਿਬ ਵਿਕਰਮ ਰਾੜ ਦੇ ਵਿੱਚ ਸਿੰਘ ਵੀ ਲੱਗਦਾ ਤੇ ਜੇ ਪ੍ਰੇਮੀ ਮਾਰਦਾ ਤੇ ਅਸੀਂ ਹੱਦੋਂ ਹੱਦ ਹੀ ਹੋ ਗਏ ਤੁਸੀਂ ਨਹੀਂ ਗੁਰੂ ਕ੍ਰਾਂਤ ਸਰਾਮ ਮੂਰੇ ਕੀ ਨਾ ਆਇਆ ਸੀ ਨਾ ਰਪੀ ਦਾ ਠੀਕ ਹੈ ਨਾ ਪ੍ਰੇਮੀ ਛੱਡ ਰਪੀ ਜੀ ਦਾ ਕਿਉਂ ਕਰਿਆ ਫਿਰ ਇੰਟੈਲੀਜੈਂਸ ਤੇ ਉਹ ਨਰੇਸ਼ਨ ਨੇ ਕਿਉਂ ਬੰਦੇ ਦਿੱਤੇ ਜੇ ਨਹੀਂ ਇਹ ਜਿਵੇਂ ਉਹ ਕਹਾਣੀ ਜਿਹੜੀ ਦੇਤੇ ਹੈ ਨਾ ਤੁਸੀਂ ਕਿਹਾ ਮਾਰੇ ਆ ਬੰਦੇ ਉੱਤੇ ਜਿਹੜੇ ਘੋੜੇ ਜਿੰਨੇ ਵੀ ਸਾਰੇ ਕਿਰਦਾਰ ਆ ਉਹ ਗਲਤ ਕਰੂ ਉਹ ਅਸੀਂ ਕਿਸੇ ਨੂੰ ਕੋਈ ਸਪੈਸ਼ਲ ਮੀਟਿੰਗ ਦੇ ਦਿੰਦੇ ਮਤਲਬ ਕੋਈ ਦਿੱਤੀ ਹੈ ਨਾ ਤੁਹਾਨੂੰ ਨਾ ਇਹਨੂੰ ਠੀਕ ਹੈ ਨਾ ਬਿਲਕੁਲ ਹੈ ਜੇ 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 ਮਾਨਵ ਰੂਪ ਦਾ ਗਿਫਟ ਪੈਕ ਕਰਕੇ ਦੇ ਦੇਣਾ ਕੋਈ ਮਰਜ਼ੀ ਕਰੋ ਭਾਈ ਜੀ ਜੇ ਤੁਹਾਨੂੰ ਜੇਫਕੂ ਮਾਨਵ ਰੂਪ ਦਾ ਗਿਫਟ ਪੈਕ ਕਰਕੇ ਦੇ ਦੇਣਾ ਅਜਿਹਾ ਜਿਹੜਾ ਗਲਤ ਕੰਮ ਕਰੂਗਾ ਕਾਨੂੰਨ ਨੂੰ ਹੱਥ ਚ ਲਊਗਾ ਜਿਵੇਂ ਤੂੰ ਤੇ ਸੇ ਮਾਰਤਾ ਉਹ ਮਾਰ ਤੋਂ ਬਿਲਕੁਲ ਨਹੀਂ ਬਰਦਾਸ਼ਤ ਕਰਾਂਗੇ ਜਿੰਨੇ ਕਰ ਰਹੇ ਆਂ ਉੱਕੇ ਕਰਾਂਗੇ ਸਹੀ ਕੰਮ ਕਰਾਂਗੇ ਜੀ ਕਿਰੋ ਸਮਗਰੀ ਦਾ ਵੀ ਮਦਦ ਨਾਲ ਕਰੋ ਲੋਡ ਕੋਈ ਨਹੀਂ ਪਹਿਲਾਂ ਨਾ ਕਰੋ ਨਾ ਕਰੋ ਦੇਖਣਾ ਭੈਣ ਚੋ ਦੇਖੋ ਪੰਜਾਬ ਦੀਆਂ ਚਿੱਟੀਆਂ ऐसी तो चीज़ें नहीं होती हैं ना तो इनको निभा रहा होगा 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 ना तो इनक ਤਰੀਕਾ 나 ਮੈਨੂੰ ਲੋੜ ਆ ਤੈਨੂੰ ਇਹ ਪਸੰਦ ਦੀ ਤੈਨੂੰ ਮੈਂ ਇਹਨਾਂ ਦਾ ਜਿਹੜਾ ਤੂੰ ਸਾਨੂੰ ਕੀ ਆ ਠੀਕ ਹੈ ਨਾ ਅੱਜ ਮੈਂ ਗੱਲ ਕਰਾਂ ਗੱਲ ਹੀ ਕਹਿੰਦਾ ਥੋੜੇ ਹਾਂਜੀ ਅਜੇ ਰਾਣਾ ਕੁਖ ਬੜਾ ਬਣਾਇਆ ਸੀ ਉਹ ਵੀ ਮਾਰਿਆ ਬੋਲੀ ਬਣਾਇਆ ਉਹ ਵੀ ਮਾਰਿਆ ਜਿਹੜੇ ਜਾਖੜ ਚਾਂਦੀ ਵਰਗੇ ਬਣਾਏ ਹੋਏ ਉਹਨਾਂ ਨੂੰ ਮਾਰਾਂਗੇ ਹੋਰ ਜਿੰਨੇ ਥੋੜੇ ਤੋਂ ਨਮਨ ਨੂੰ ਬਣਾ ਲਏ ਹੋਏ ਬਣਾਏ ਜਾਂਦੇ ਸਾਰੇ ਬਣਾਉ ਸਭ ਪਾ ਦੇ ਸਾਨੂੰ ਕੁਝ ਨਹੀਂ ਪਤਾ ਤੇ ਤੈਨੂੰ ਲੱਗਦਾ ਨਾ ਅਸੀਂ ਕੁਝ ਬਣਾਇਆ ਨਾ ਬਣਾਈਏ ਅਸੀਂ ਸਹੀ ਕੰਮ ਕੀਤਾ ਉਹੀ ਕਰਾਂਗੇ ਤੂੰ ਨਹੀਂ ਹਾਂ ਕਿ ਤੂੰ ਜਿਹੇ ਲੋਕਾਂ ਦੇ ਪੁੱਤ ਮਰਨਾ ਪੁੱਤ ਫਟ ਪੈਂਦਾ ਹੁੰਦਾ ਤਾਂ ਘਾਟਾ ਹੀ ਕਰਿਆ ਸੀ ਜੇ ਤੁਸੀਂ ਕਾਹਦੇ ਜੋਕੇ ਹੁੰਦੇ ਪੈਜ ਸਾਨੂੰ ਘਰ ਛੱਡਨੇ ਕਾਹ ਤੋਂ ਪੈਂਦੇ ਜੇ ਪੁਲਿਸ ਸਾਡਾ ਕੰਮ ਕਰਦੀ ਹੁੰਦੀ ਨਾ ਅਸੀਂ ਆਪਦਾ ਕੰਮ ਕਰਨਾ ਤੂੰ ਆਪਦੇ ਕੰਮ ਕਰੀ ਜਾਨੇ ਕੋਈ ਨਹੀਂ ਦੇਖ ਲਾਂਗੇ ਆਪਾ ਕਿਹਦੇ ਵਾਲੀਆ ਚੰਡੀਗੜ੍ਹ ਚ ਆ ਕੇ ਜਿਹਨ ਭਰਾ ਮਾਰ ਕੇ ਉੱਥੇ ਤੁਹਾਨੂੰ ਸਬੂਤ ਨਹੀਂ ਮਿਲਿਆ ਕਾਹਦੀ ਪੁਲਿਸੋਂ ਤੁਸੀਂ ਬਰੀ ਹੋ ਕੇ ਬੰਦੇ ਕੀ ਪੁਲਿਸ ਵਰਕ ਕੀਤਾ ਤੁਸੀਂ ਕਿਹੜਾ ਕਿਹੜਾ ਭਰਾ ਮਾਰ ਕੇ ਮੈਂ ਕਿਰਨਾਲ ਨੂੰ ਇੰਡਸਟਰੀ ਏਰੀਆ ਚ ਆ ਕੇ ਮਾਰਕਿਆ ਝੂਠਾ ਤੈਨਾਂ ਤੁਹਾਨੂੰ ਇੱਕ ਸਬੂਤ ਨਹੀਂ ਮਿਲਿਆ ਕਾਹਦੀ ਪੁਲਿਸੋਂ ਤੁਸੀਂ ਬੰਦੇ ਕੇਸਾਂ ਚ ਬਰੀ ਹੋ ਗਏ ਉਹ ਕਿਵੇਂ ਬਰੀ ਹੋ ਗਏ ਤੁਸੀਂ ਰਿਮਾਂਡਾ ਪੇਟ ਨਹੀਂ ਹੋ ਜਾਣਾ ਸਾਡਾ ਸੰਗਤ ਹੋਇਆ ਵੀ ਇਹ ਕਿ ਕਰਕੇ ਪਾ ਕੇ ਛੱਡਿਆ ਤੁਸੀਂ ਕਹਿ ਨਹੀਂ ਕਿ ਜੀ ਤਾਂ ਜੋ ਸਹੀ ਹੈ ਮੈਂ ਤੈਨੂੰ ਇਹ ਕਹਿ ਰਿਹਾ ਹੋ ਕੇ ਆ ਰਿਹਾ ਹਾਂ ਕਿ ਕੀਤੇ ਆ ਜੇ ਕੋਈ ਗਲਤ ਕਰੂਗਾ ਬਿਲਕੁਲ ਨਹੀਂ ਆਹ ਤਾਂ ਇਹ ਨਹੀਂਗਾ ਇਹਦਾ ਉਹ ਮੂਲ ਮੁਤਾਬਕ ਬਣਦਾ ਜਿਹੜਾ ਮੈਂ ਜਿਹੜਾ ਪੜਾਉਂਦਾ ਉਹ ਦੋਹੋਂ ਦਾ ਰੈਟਲੀਏਸ਼ਨ ਚ ਅਸੀਂ ਉਹ ਕਰਾਂਗੇ ਇਹਦੇ ਵਿੱਚ ਕੋਈ ਉਹ ਗੱਲ ਨਹੀਂ ਤੂੰ ਫੋਨ ਕਰਕੇ ਮੈਨੂੰ ਮਾਰ ਤਾ ਮਾਰ ਤਾ ਉਹ ਤੇਰਾ ਉਹ ਮੁਖਬਰਾ సోకం ముఖ్షు ఉస్హ flatsలల ఇంవారటియం డిడిడి అఏకరోచాల. కిం దంవా ఘగ్షింం.